ਪ੍ਰੋਗਰਾਮ ਦੇ ਵਿੱਚ ਆਪਣੇ ਰੱਖਣਾ ਹੁੰਦਾ ਆ, ਉਹਨੂੰ ਤੁਸੀਂ ਤਸੱਲੀ ਬਖਸ਼ ਉਹਨਾਂ ਦਾ ਪੁਰਾਣਾ ਪਿਛੋਕੜ, ਕਿੰਨੇ ਸਮੇਂ ਤੋਂ ਮਾਰਕੀਟ 'ਚ ਕੰਮ ਕਰ ਰਹੇ ਹਨ, ਕਿਹੋ ਜਿਹੀਆਂ ਡੈਕੋਰੇਸ਼ਨਾਂ ਉੱਥੇ ਦੇ ਰਹੇ ਨੇ, ਕਿਹੋ ਜਿਹੇ ਪ੍ਰੋਗਰਾਮ ਉਹ ਪਹਿਲਾਂ ਕਰ ਚੁੱਕੇ ਨੇ। ਸੋ ਸਾਰਾ ਕੁਝ ਤੁਸੀਂ ਮੈਜ਼ਰਮੈਂਟ ਕਰਨ ਤੋਂ ਬਾਅਦ ਉਹਨਾਂ ਦੀ ਬੁਕਿੰਗ ਕਰਦੇ ਹੋ। ਸੋ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਜਦੋਂ ਸਭ ਤੋਂ ਜ਼ਰੂਰੀ ਇੱਕ ਅੰਗ ਆ ਜਿਹੜਾ ਤੁਹਾਡਾ, ਜਾਂ ਸਭ ਤੋਂ ਜ਼ਰੂਰੀ ਗੱਲ ਹੈ ਇੱਕ, ਉਹ ਭੁੱਲ ਜਾਂਦੇ ਹੋ, ਉਹ ਹੈਗੀ ਹੈ ਜੀ ਤੁਹਾਡੀ ਦਸਤਾਰ। ਦਸਤਾਰ ਤੁਹਾਡੀ ਸਭ ਤੋਂ ਜ਼ਰੂਰੀ ਆ ਵਿਆਹ ਦੇ ਵਿੱਚ। ਇਸ ਤੋਂ ਬਿਨਾਂ ਨਾ ਤਾਂ ਤੁਹਾਡਾ ਡਰੈਸਅਪ ਜਚਣਾ ਆ ਔਰ ਨਾ ਹੀ ਤੁਹਾਨੂੰ ਸਿਹਰਾ ਲਾ ਹੋਣਾ ਆ, ਨਾ ਹੀ ਉਹਦੇ ਉੱਤੇ ਕਲਗੀ ਲਾ ਹੋਣੀ ਆ, ਇੱਥੋਂ ਤੱਕ ਕਿ ਨਾ ਹੀ ਦਸਤਾਰ ਤੋਂ ਬਿਨਾਂ ਆਨੰਦ ਕਾਰਜ ਹੋਣੇ ਨੇ। ਸੋ ਬੇਨਤੀ ਕਰਦੇ ਹਾਂ, ਜਦੋਂ ਦਸਤਾਰ ਦੀ ਵੀ ਤੁਸੀਂ ਬੁਕਿੰਗ ਕਰਦੇ ਹੋ, ਆਪਣੇ ਵਿਆਹ ਦੇ ਦਿਨਾਂ ਦੀ ਬੁਕਿੰਗ ਕਿਸੇ ਦਸਤਾਰ ਕੋਚ ਦੇ ਕੋਲੇ ਕਰਦੇ ਹੋ, ਤਾਂ ਉਹ ਚੈੱਕ ਕਰਿਆ ਕਰੋ ਵੀ ਉਹ ਇਹ ਸੇਵਾਵਾਂ ਕਿੰਨੇ ਸਾਲਾਂ ਤੋਂ ਨਿਭਾ ਰਹੇ ਨੇ, ਤਾਂ ਜੋ ਤੁਹਾਨੂੰ ਆਪਣੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸਿਰ ਦਰਦ ਨਾ ਹੋਵੇ, ਕੰਨ ਦਰਦ ਨਾ ਹੋਣ ਜਾਂ ਦਸਤਾਰ ਟਾਈਟ ਜਾਂ ਢਿੱਲੀ, ਕੋਈ ਇਸ ਤਰ੍ਹਾਂ ਦੀ ਪਰੇਸ਼ਾਨੀ ਆਵੇ। ਇਹਨਾਂ ਪਰੇਸ਼ਾਨੀਆਂ ਤੋਂ ਬਚਣ ਲਈ ਤੁਹਾਨੂੰ ਐਕਸਪੀਰੀਅੰਸਡ ਦਸਤਾਰ ਕੋਚ ਦੀ ਜਿਹੜੀ ਉਹ ਚੋਣ ਕਰਨੀ ਚਾਹੀਦੀ ਆ। ਸੋ ਇਸੇ ਤਰ੍ਹਾਂ ਤੁਹਾਡੀ ਇਹ ਸਰਵਿਸ ਦੇ ਵਿੱਚ, ਤੁਹਾਡੀ ਇਹ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ ਪਿਛਲੇ ਲਗਭਗ 12-13 ਸਾਲਾਂ ਤੋਂ। ਸੋ ਤੁਸੀਂ ਆਪਣੇ ਇਲਾਕੇ ਵਿੱਚ ਕਿਸੇ ਸ਼ਹਿਰ ਜਾਂ ਪਿੰਡ ਦੇ ਵਿੱਚ ਦਸਤਾਰ ਬਣਾਉਣ ਦੇ ਲਈ
ਇੰਟਰਨੈਸ਼ਨਲ ਟਰਬਨ ਸੈਂਟਰ ਨਾਲ ਜੀ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।